ਓਏ ਜਾਣ ਦੇ...
ਜਿਹੜੀ ਬਹਿਸ ਨਜ਼ਰ ਆ ਰਹੀ ਹੈ, ਤਾਂ ਇਹ ਤਸਵੀਰਾਂ ਜਿਹੜੀਆਂ ਨੇ ਉਹ ਦੇਖੀਆਂ ਜਾ
ਕਿਹੜਾ ਜ਼ੋਨ ਤੁਹਾਡਾ?
ਮੈਦੂਪੁਰ ਜ਼ੋਨ ਆ ਜੀ।
ਪਹਿਲੇ ਨਾ ਜ਼ੋਨ ਨੰਬਰ ਇੱਕ ਦੀ ਚੱਲ ਰਹੀ ਹੈ ਰੋਟੀ ਛੰਨਾ ਦੀ, ਫਿਰ ਜ਼ੋਨ ਨੰਬਰ ਦੋ ਦੀ ਆਊਗੀ, ਫਿਰ ਤਿੰਨ ਦੀ ਆਊਗੀ, ਫਿਰ ਚਾਰ ਦੀ ਆਊਗੀ।
ਯਾਰ, ਕੋਈ ਸਿਸਟਮ ਦਾ ਬਣਾਉਣਾ ਚਾਹੀਦਾ ਉਰੇ।
ਯਹੀ ਸਿਸਟਮ ਹੈ, ਉਹ ਮੈਂ ਖੜਾ ਇੱਥੇ।
ਇਹਦੇ ਦੇਖੋ ਕੀ ਇਹ ਇਲੈਕਸ਼ਨ ਹੋ ਰਹੀ ਹੈ, ਇਹ ਕਾਊਂਟਿੰਗ ਹੋ ਰਹੀ ਹੈ।
ਬਾਹਰ ਬਾਹਰ ਖੜੇ ਜੀ, ਬਾਹਰ ਖੜੇ ਆ ਜੀ। ਅੰਦਰ ਕਾਊਂਟਿੰਗ ਹੋ ਰਹੀ ਹੈ, ਬਾਹਰ ਖੜੇ ਆ ਜੀ। ਬਾਹਰ ਅਸੀਂ ਵੀ ਖੜੇ, ਤੁਸੀਂ ਵੀ ਬਾਹਰ ਖੜੇ,
ਖੜੇ ਆ। ਦੇਖੋ, ਆਹ ਦੇਖੋ ਇਹਨਾਂ ਦੇ ਹਾਲਾਤ ਲਾਈਵ। ਜੇ ਆ ਮੰਤਰੀ ਦਾ ਮੁੰਡਾ ਅੰਦਰ ਹੈ, ਆ ਮੇਰੇ ਕੋਲ ਵੀ ਹੈ, ਮੇਰੇ ਕੋਲ ਵੀ ਹੈ, ਮੈਂ
ਬਾਹਰ ਹੀ ਖੜੇ
ਉਹਦੇ ਤੇ ਏਜੰਟ ਆ। ਦੇਖੋ, ਇਲੈਕਸ਼ਨ ਏਜੰਟ ਹੈ ਅੰਦਰ ਮੰਤਰੀ ਦਾ ਮੁੰਡਾ। ਮੈਂ ਰਾਤ ਲਾਈਵ ਕਹਿ ਸੀ ਇਸੇ ਕਰਕੇ। ਆਹ ਫੜੀਆਂ, ਆ ਮੇਰੇ ਕੋਲ ਵੀ ਹੈਗਾ। ਆਹ ਹਾਲਾਤ ਨੇ ਆ ਇਹ ਇਹ ਸਰਕਾਰ ਦੇ। ਉਸ ਦਿਨ ਵੀ ਸਰ ਜਿਹੜੀ ਗੱਡੀਆਂ ਦੀ ਵਿਦ ਰਿਕਾਰਡਿੰਗ ਹੈ, ਅੱਜ ਵੀ ਆਹ ਦੇਖ ਲਓ ਹਾਲਾਤ ਕੀ ਨੇ। ਆ ਇੱਕ ਮੰਤਰੀ ਦਾ ਮੁੰਡਾ ਦੇਖੋ ਜੀ, ਆਹ ਮੰਤਰੀ ਦਾ ਮੁੰਡਾ, ਮੈਂ ਤੁਹਾਨੂੰ ਰਾਤ ਕਿਹਾ ਸੀ।
ਮੈਂ ਸਾਰੇ ਤੁਹਾਡੇ ਮਾਧਿਅਮ ਨਾਲ ਮੈਂ ਦੱਸਣਾ ਚਾਹਨਾ ਕਿ ਇਹ ਹੰਗਾਮਾ ਵਰਡ ਹੀ ਗਲਤ ਹੈ, ਕਿਉਂਕਿ ਦੇਖੋ, ਜਦੋਂ ਵੀ ਇੱਕ ਗੇਟ ਹੈ, ਗੇਟ ਦੇ ਵਿੱਚ ਪ੍ਰੋਪਰ ਉੱਥੇ ਡੋਰ ਫਰੇਮ ਲੱਗਿਆ, ਮੁਲਾਜ਼ਮਾਂ ਨੇ ਚੈੱਕ ਵੀ ਕਰਨਾ ਹੈ, ਤੇ ਜੇ ਕੋਈ ਲਾਈਨ ਬਣਾਉਣ ਦੇ ਬਜਾਏ ਉੱਥੇ ਇਕੱਠ ਹੋ ਜੇ, ਕਿਉਂਕਿ ਫਸਟ ਕਮ ਫਸਟ ਵਾਲਾ ਹੀ ਚੱਲੇਗਾ ਨਾ, ਜਿਹੜਾ ਆ ਕੇ ਖੜਾ ਪਹਿਲਾਂ, ਤਾਂ ਉਹ ਹੌਲੀ ਹੌਲੀ ਫਰਿਸਕ ਕਰਕੇ ਵੀ ਜਾਣਾ। ਮਾਡਲ ਕੋਡ ਆਫ ਕੰਡਕਟ ਲੱਗਾ, ਸਾਨੂੰ ਪ੍ਰੋਪਰ ਗਾਈਡਲਾਈਨਸ ਆਈਆਂ ਨੇ ਕਿ ਤੁਸੀਂ ਕਾਰਡ ਚੈੱਕ ਕਰਨਾ ਹੈ, ਜਿਹੜਾ ਬਣਿਆ ਕਿਸੇ ਵੀ ਏਜੰਟ ਦਾ, ਫਿਰ ਉਹਨੂੰ ਪ੍ਰੋਪਰ ਫਰਿਸਕ ਕਰਨਾ ਹੈ, ਕੋਈ ਮੋਬਾਈਲ ਫੋਨ ਅੰਦਰ ਨਹੀਂ ਜਾਊਗਾ। ਇਹ ਸਾਰੇ ਕੰਮ ਕਰਨ 'ਚ ਇੱਕ ਇੱਕ ਬੰਦੇ ਨੂੰ ਅੰਦਰ ਜਾਣ 'ਚ ਮਿਨੀਮਮ ਤੀਹ ਸੈਕਿੰਡ ਲੱਗਣਗੇ। ਔਰ ਜੇ ਉਸ ਦੇਰ 'ਚ ਇਹ ਗੱਲ ਕਹੀ ਜਾਵੇ ਕਿ ਜੇ ਹੰਗਾਮਾ ਹੋ ਗਿਆ, ਕਿਸੇ ਨੂੰ ਪ੍ਰੈਫਰੈਂਸ ਦਿੱਤੀ ਗਈ, ਆ ਤੁਹਾਡੇ ਕੋਲ ਖੜੇ ਆ, ਸਾਰੇ ਖੜੇ ਨੇ, ਇੱਕ ਵੀ ਬੰਦਾ ਕਹਿ ਦੇ ਸਾਨੂੰ ਜਾਣਾ ਹੈ, ਅੰਦਰ ਚੇਅਰਸ ਹਾਲੇ ਵੀ ਪਈਆਂ ਨੇ। ਮੈਂ ਗੱਲ ਕੀਤੀ ਆਰਓ ਨਾਲ, if anybody wants to go, ਜਾ ਕੇ ਬੈਠ ਸਕਦਾ ਜੇ ਉਹਦੇ ਕੋਲ ਪ੍ਰੋਪਰ ਕਾਰਡ ਹੈ। ਤਾਂ ਜਿਹੜਾ ਮਾਡਲ ਕੋਡ ਆਫ ਕੰਡਕਟ ਦੀਆਂ ਜਿੰਨੀਆਂ ਵੀ ਐਸਓਪੀਸ ਤੇ ਗਾਈਡਲਾਈਨਸ ਨੇ, ਉਹ ਅਸੀਂ ਹਰ ਹਾਲਤ 'ਚ ਫੋਲੋ ਕਰਾਂਗੇ ਔਰ ਮੇਕ ਸ਼ੋਰ ਕਰਾਂਗੇ ਸਾਡੇ ਵਰਦੀ ਐਸਐਸਪੀ ਸਾਹਿਬ ਵੱਲੋਂ, ਸਾਡੇ ਵਰਦੀ ਡੀਆਈਜੀ ਸਾਹਿਬ ਵੱਲੋਂ ਸਟ੍ਰਿਕਟ ਡਾਇਰੈਕਸ਼ਨਸ ਨੇ ਕਿ law of land will prevail. ਜੋ ਮਾਡਲ ਕੋਡ ਆਫ ਕੰਡਕਟ ਦੀਆਂ ਗਾਈਡਲਾਈਨਸ, ਉਹਨਾਂ ਨੂੰ ਫੋਲੋ ਕੀਤਾ ਜਾਏਗਾ ਔਰ ਪੀਸਫੁਲੀ ਕਾਊਂਟਿੰਗ ਕਰਵਾਈ ਜਾਏਗੀ।
ਸਰ, ਮੈਂ ਫਿਰ ਬੇਨਤੀ ਕਰਾਂਗਾ ਕਿ ਫਰਿਸਕ ਹੋ ਕੇ ਹੀ ਜਾਣਾ ਸੀਗਾ। ਜੇ ਕੋਈ ਰੌਲਾ ਪਾ ਕੇ ਸੋਚੇ ਵੀ ਮੈਂ ਪਹਿਲਾਂ ਅੰਦਰ ਚਲਾ ਜਾਵਾਂ, ਉਹ ਬਿਲਕੁਲ ਅਲਾਉ ਨਹੀਂ ਕੀਤਾ ਜਾਏਗਾ, ਨਾ ਹੀ ਕਿਸੇ ਨੂੰ ਐ ਅਨਡਿਸਪਲਿਨ ਕਰਨ ਜਾਏਗਾ। ਸਰ, ਬਿਲਕੁਲ ਸ਼ਾਂਤਮਈ, ਤੁਸੀਂ ਇੱਥੇ ਖੜੇ ਹੋ ਸਾਰੇ ਜਣੇ। ਆ ਜਿਹੜਾ ਪ੍ਰੈਮਿਸਿਸ ਹੈ, ਇਹਨੂੰ ਰੈਸਟ੍ਰਿਕਟ ਕੀਤਾ ਗਿਆ, ਪ੍ਰੋਪਰ ਪੁਲਿਸ ਫੋਰਸ ਹੈ। ਕਿਸੇ ਇੱਕ ਪਾਸੇ ਵੀ ਤੁਹਾਨੂੰ ਲੱਗੇ ਤਾਂ ਪਲੀਜ਼ let me ਨੋ ਕਿ ਕਿਤੇ ਕੋਈ ਪ੍ਰੋਬਲਮ ਆ ਰਹੀ ਹੈ।
ਟੋਟਲ ਕਿੰਨੇ ਫੋਰਸ ਹੈ?
ਸਰ, ਫੋਰਸ ਵਾਧੂ ਹੈ ਸਰ ਸਾਡੇ ਕੋਲ। ਫੋਰਸ ਨਹੀਂ, ਨਫਰੀ ਵਧਾ ਪਹਿਲਾਂ ਵੀ ਸਾਰੇ ਫੋਰਸ ਪਹਿਲਾਂ ਗੇਟ ਤੇ ਆਰਾਮ ਨਾਲ ਖੜੀ ਸੀਗੀ ਉੱਥੇ ਪ੍ਰੋਪਰ ਫਰਿਸਕ ਕਰਨ ਨੂੰ, ਕਿਉਂਕਿ ਬਾਹਰ ਅਸੀਂ ਲੋਕਾਂ ਦਾ ਜਿਹੜਾ ਟ੍ਰੈਫਿਕ ਦਾ ਜਾਮ ਲੱਗਿਆ, ਉਹਨੂੰ ਵੀ ਕਲੀਅਰ ਕਰਨਾ ਹੈ। ਅਹ ਲੋਕਾਂ ਦੇ ਬੱਚਿਆਂ ਦੇ ਕੋਈ ਕਿਸੇ ਦੇ ਐਗਜ਼ਾਮ ਚੱਲ ਰਹੇ ਨੇ, ਕਿਸੇ ਦੇ ਕੁਛ ਹੈ। Every we need to see all that. ਸਾਰਾ ਕੁਝ ਠੀਕ ਹੈ ਸਰ।